ਸਰਸ੍ਰੀ ਕਲਿਆਣ ਟੀਵੀ ਪੰਜਾਬ ਵੇਖ ਰੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਚਾਰ ਵਿਅਕਤੀਆਂ ਨੂੰ 2 ਕੁਇੰਟਲ ਚੂਰਾ ਪੋਸਟ ਸਣੇ ਇੱਕ ਗੱਡੀ ਦੇ ਨਾਲ ਕਾਬੂ ਕੀਤਾ ਗਿਆ ਤਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਵੱਡੀ ਗੀ ਮੁਹਿੰਮ ਯੁੱਧ ਨਸ਼ਿਆ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ ਹੈ ਦੱਸਦੀ ਕੈਸਪੀ ਬਠਿੰਡਾ ਮਨੀਤ ਕੌਂਡਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਜਿੱਥੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਦੱਸਿਆ ਜਾ ਰਿਹਾ ਹੈ ਕਿ 10 ਸਤੰਬਰ ਨੂੰ ਸੀਆਏ ਸਟਾਫ 2 ਬਠਿੰਡਾ ਦੀ ਟੀਮ ਵੱਲੋਂ ਜਦ ਚੈਕਿੰਗ ਕੀਤੀ ਗਈ ਤਾਂ ਸ਼ੱਕੀ ਪੁਰਸ਼ਾਂ ਤੇ ਵਹੀਕਲਾਂ ਦੀ ਚੈਕਿੰਗ ਹੋ ਰਹੀ ਸੀ ਇਸ ਦੇ ਦਰਮਿਆਨ ਇੱਕ ਗੱਡੀ ਜਿਸ ਦੇ ਵਿੱਚ ਚਾਰ ਮੁੰਡੇ ਸਵਾਰ ਸਨ ਜਦ ਇਸ ਗੱਡੀ ਦੀ ਚੈਕਿੰਗ ਹੋਈ ਹੈ ਤਾਂ ਅੱਠ ਗੱਟੇ ਭੁੱਕੀ ਚੂਰਾ ਪੋਸਟ ਇਸ ਦੇ ਵਿੱਚੋਂ ਬਰਾਮਦ ਹੋਏ ਨੇ ਯਾਨੀ ਕਿ 200 ਕਿਲੋ 2 ਕੁਇੰਟਲ ਮਤਲਬ ਕਿ ਜਿਹੜੀ ਭੁੱਕੀ ਚੂਰਾ ਪੋਸਟ ਹੈ ਇਸ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਇੱਕ ਗੱਡੀ ਵੀ ਜਿਹੜੀ ਹੈ ਉਹ ਕਬਜ਼ੇ 'ਚ ਲਈ ਗਈ ਹੈ ਦੱਸਦੇ ਕਿ ਚਾਰ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਹੋਏ ਨੇ ਫਿਲਹਾਲ ਇਹ ਦੋਸ਼ੀ ਜਿਹੜੇ ਨੇ ਵੱਖ-ਵੱਖ ਿਲਾਕਿਆਂ ਦਾ ਨਸਬੰਧ ਦੱਸੇ ਜਾ ਰਹੇ ਨੇ ਜਿਲ੍ਹਾ ਦੇ ਵਿੱਚੋਂ ਇੱਕ ਹਰਿਆਣਾ ਇੱਕ ਹਿਮਾਚਲ ਤੇ ਇਸ ਦੇ ਨਾਲ ਦੋ ਹੋਰ ਮੁੰਡੇ ਜਿਹੜੇ ਹਰਿਆਣਾ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ। ਵਧੀਆ ਹੈ ਪੰਜਾਬ ਸਰਕਾਰ ਆਪਣੇ ਤੇ ਪੰਜਾਬ ਪੁਲਿਸ ਨੇ ਉਸ ਕੱਲ ਸਾਡੀ CIA 2 ਦੀ ਜਿਹੜੀ ਟੀਮ ਹੈ ਗਿਆ ਨੂੰ ਇੱਕ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ ਅਸੀਂ ਇੱਕ ਜਾਨੀ ਕਿ ਦਰਾਨੇ ਜਿਹੜੀ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ ਤਾਂ ਆਪਣੀ ਇੱਕ ਉਸੇ ਸਬੰਧਤ ਪੁਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗਾ। ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ ਲੈਂਟੇਰਾ ਗੱਡੀ ਹੈਗੀ ਹੈ ਚਟੇ ਰੰਗ ਦੀ 81 55 ਉਹ ਚ ਜਿਹੜੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ 25 23 30 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਉਹਨਾਂ ਨੂੰ ਜਦੋਂ ਚੈੱਕ ਕੀਤਾ ਗੱਡੀ ਨੂੰ ਚੈੱਕ ਕੀਤਾ ਸਾਨੂੰ 8 ਗੱਟੇ ਜਿਹੜੇ ਹੈਗੇ ਆ ਪੋਸਟ ਦੇ ਮਿਲੇ ਆ ਕੁੱਲ ਜਿੰਨੂੰ ਕਹਿੰਦੇ 200 ਕਿਲੋ ਜਿਹੜੀ ਹੈਗੀ ਉਹ ਮਿਲੀ ਹੋਈ ਮਿਲੀ ਹੈ ਜੀ 25 ਕਿਲੋ ਪਰ ਗੱਟਾ ਮਿਲੀ ਹੈਗੀ ਆ ਤੋਂ ਫਿਰ ਐਸੀ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕਤਮਾ ਐਨਡੀਪੀਐਸ ਦੀ ਤਹਿ ਰਾ ਜਿਹੜੀ 15 ਸੀ ਹੁੰਦੀ ਹੈ ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ ਜੇ ਦਰਜ ਕੀਤਾ ਹੈਗਾ ਜਿਹੜਾ ਪਤਾ ਸਾਨੂੰ ਲੱਗਾ ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ ਉਹਨਾਂ ਚ ਤਿੰਨ ਤਾਂ ਹੈਗੇ ਆਪਣੇ ਜੀਤ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ ਤੇ ਇਹ ਇਹਨਾਂ ਚ ਦੋ ਦੋਸ਼ੀ ਜਿਹੜੇ ਹੈਗੇ ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਸੈਕਟਰ ਦੇ ਜਿਹੜੇ ਮੁਕਤਮੇ ਦਰਜ ਹੈਗੇ ਨੇ ਜਣਕੀ ਜਿਹੜਾ ਤੇ ਜਤਿੰਦਰ ਆਦੇ ਤੇ ਇੱਕ ਮੁਕਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਫਗਾ ਉਹਦੇ ਤੇ ਤਿੰਨ ਮੁਕਦਮੇ ਦਰਜਾ ਬਾਕੀਆਂ ਦਾ ਵੀ ਅਸੀਂ ਜਿੰਨੂ ਕੀ ਪਿਸ਼ੋਕੜ ਚੈੱਕ ਕਰ ਰਹੇ ਆ ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ ਜਣੀ ਸਾਰਿਆਂ ਦਾ ਪਿਸ਼ੋਕੜ ਚੈੱਕ ਹੋ ਰਿਹਾ ਹੋਰ ਵੀ ਮੁਕਦਮੇ ਨਿਕਲ ਕੇ ਆ ਸਕਦੇ ਨੇ ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਪਤਾ ਲੱਗੀ ਹੈ ਮੁੰਡੇ ਇਹ ਬੰਦੇ ਦੋ ਜਿੰਨਾ ਚ ਹੈਗੇ ਬੜੇ ਵੈਲ ਕੁਆਲਿਫਾਈਡ ਹੈਗੇ ਨੇ ਇੱਕ ਨੇ ਐਮ ਐਸ ਸੀ ਕੀਤੀ ਹੈ ਇੱਕ ਨੇ ਬੀਏ ਜਣੀ ਕੀ ਕੀਤੀ ਹੋਈ ਹੈਗੀ ਆ ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਆ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਮਾ ਚਲਤੇ ਹਰਿਆਣੇ ਦੇ ਇੱਥੇ ਕਿ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ ਜਾਨੀ ਕਿ ਸੋਰਸ ਕੀ ਹੈ ਬੈਕਵਰਡ ਲਿੰਕ ਹੈ ਜਿੰਨੂੰ ਆਨੇ ਆ ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਇਹ ਕੀਏ ਕਿੰਨੂੰ ਵੇਚਦੀ ਹੈ ਤੇ ਕਿੰਨੇ ਸਮੇਂ ਤੋਂ ਵੇਚ ਰਹੀ ਹੈ ਹੁਣ ਇਹ ਸਾਰਾ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ ਸਰ ਪਤਾ ਲੱਗਿਆ ਕਿ ਸਫਾਈ ਬਠਿੰਡੇ ਕਰਦੀ ਸੀ ਜਾਂ ਕਿੱਥੇ ਲੈ ਕੇ ਜਾ ਰਹੀ ਹੈ ਕਿਹੜਾ ਮੋਡਲ ਸੀ ਜਿੰਨਾ ਕਿ ਸਾਨੂੰ ਪਤਾ ਲੱਗਾ ਜੀ ਕਿਹੜਾ ਨੇ ਬਠਿੰਡੇ ਦਾ ਪਤਾ ਲੱਗਾ ਕੀ ਬਠਿੰਡੇ ਚ ਵੀ ਸਪਲਾਈ ਕਰਦੀ ਸਰ ਇਹ ਗਾਰ ਕਿੱਥੀ ਹੈ ਸਰ ਇਹਨਾਂ ਦੀ ਆਪਦੀ ਹੈ ਇਹ ਵਾਦੀ ਹੁਣ ਆਰ ਜਿਹਨੂੰ ਕੀ ਕਹਿੰਦੇ ਹੈਗੇ ਆ ਅੱਜ ਕੱਲ੍ਹ ਕਈ ਵਾਰੀ ਗਾਂ ਤੋਂ ਗਾਂ ਐਫੀਡੇਵਿਟਸ ਵੀ ਵਿਕਿਆ ਨੇ ਹੁਣ ਅਸੀਂ ਆਰਟੀਓ ਦੇ ਆਫਿਸ ਨਾਲ ਵੀ ਉਤੋਂ ਟਾਲਮਿਲ ਕਰਕੇ ਪਤਾ ਸਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਅੱਜ ਦੀ ਤਰੀਕ ਜਿੱਦਨੇ ਜੋ ਜ਼ੁਰਮ ਹੋਇਆ ਉਸ ਤਰੀਕ ਚ ਕਿਹਦੀ ਮਾਲਕੀ ਕਰਦੀ ਹੈ ਐਸ ਪਰ ਰਿਕਾਰਡਸ ਸਰ ਇਸ ਮਾਮਲੇ ਜਿਸ ਦਾ ਸਾਰੇ ਬਾਹਰ ਦੇ ਨੇ ਇਹ ਸਰ ਮਸ਼ਹਨ ਦੀ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗੇ ਆ ਪੰਜਾਬ ਨਾਲ ਇਹਨਾਂ ਦੇ ਨੇ ਮਸ਼ੀਨ ਇੱਥੇ ਤੇ ਬੀਸੀ ਕਰਿਆ ਜਿੰਨਾ ਕਿ ਸਾਨੂੰ ਹੁਣ ਤੱਕ ਪਤਾ ਲੱਗਾ ਇਹਨਾਂ ਕੋ ਜਿੰਨੀ ਚਿਰ ਸਾਡਾ ਕੋਲ ਰਿਮਾਂਡ ਲਾਂਗੇ ਪਤਾ ਕਰਾਂਗੇ ਜਿੰਨਾ ਕਿ ਇਹਨਾਂ ਨੇ ਦੱਸਿਆ ਕਿ ਇੱਥੇ ਸਪਲਾਈ ਕਰਦੇ ਸੀ ਬੁੱਕੀ ਚੂਰਾ ਪੋਸਟਿਵ ਆਪਣੇ ਦੀ ਹਾਂਜੀ ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਐ ਸਰ ਨਹੀਂ ਹਾਂਜੀ ਇੰਜ ਤਾਈ ਦੀ ਕੋਈ ਗੱਲ ਸਾਹਮਣੀ ਆਏ ਬਾਕੀ ਹਜੇ ਤਾਂ ਹੀ ਐਸ ਸੱਚ ਉਹਨਾਂ ਨੇ ਜੋ ਪੁੱਛਿਆ ਉਹਨਾਂ ਨੇ ਨੀਮ ਇਸ ਚੀ ਦਾ ਉਹ ਕਨਫਰਮੇਸ਼ਨ ਦਿੱਤੀਗਾ ਹੀ ਕਰਦੇ ਸਰ ਇਹਨਾਂ ਚ ਐਮ ਐਸ ਸੀ ਕੌਣ ਆ ਜਿਹੜਾ ਜਿਹੜਾ ਤੁਸੀਂ ਐਮ ਐਸ ਸੀ ਐਮ ਐਸ ਸੀ ਮੈਂ ਨੀ ਜਤਿੰਦਰ ਸਰ ਜਤਿੰਦਰ ਜੀ ਜਤਿੰਦਰ ਇਸ ਤੇ ਪਹਿਲਾਂ ਵੀ ਐਨ ਡੀ ਪੀ ਐਸ ਦਾ ਜੀ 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 ਪਰ ਇਜ਼ੀ ਮਨੀ ਹੈ ਯਾਰ ਕੀ ਹੋ ਇਜ਼ੀ ਮਨੀ ਹੈ ਜੀ ਇਲੀ ਚਲੋ ਇਜ਼ੀ ਮਨੀ ਕਹਿ ਲਓ ਲਿਓਰ ਆਫ ਕਰਾਈਮ ਕਹਿ ਲਓ ਕੁਝ ਵੀ ਕਹਿ ਲਓ ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸਦੇ ਆ ਕਿ ਜਿਹੜਾ ਵੀ ਇਜ਼ੀ ਮਨੀ ਹੈ ਇਲਗੋਟਨ ਮਨੀ ਹੈ ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ ਇਹਦੀ ਵੀ ਹੁਣ ਸਾਡੀ ਜਿਹੜੀ ਤਫ਼ਤੀਸ਼ੀ ਹੈਗੀ ਤਫ਼ਤੀਸ਼ ਕਰਕੇ ਤੇ ਜਿਹੜੀ ਇਲੀਗਲੀ ਅਕਵਾਇਰਡ ਪ੍ਰਾਪਰਟੀ ਹੈਗੀ ਜੀ ਉਹ ਅਸੀਂ ਜ਼ਬਤ ਕਰਦਣੀ ਹੈਗੀ ਹੈ ਚਾਹੇ ਉਹ ਇਜ਼ੀ ਸੀ ਤੇ ਜੋ ਵੀ ਸੀ ਹੁਣ ਉਹ ਸਾਰਾ ਇਹ ਫ੍ਰੀਜ਼ ਕਰਾ ਦੇਣਾ ਰਨ ਵਿੱਚ ਦਿਨ ਹਰੇ ਹੁੰਦੇ ਨੇ ਇੱਕੋ ਮਤਲਬ ਦਾ ਆਪਸ ਸੰਬੰਧ ਕਿਸ ਨੂੰ ਹੀ ਆਏ ਨੇ ਇਹ ਜਿਹੜੇ ਹਰਿਆਣੇ ਵਾਲੇ ਹੈਗੇ ਇੱਕ ਦੂਜੇ ਕਿਉਂਕਿ ਪੁਰਾਣੇ ਸਮੇਂ ਤੋਂ ਕੰਮ ਕਰਦੇ ਨੇ ਹੈ ਤਾਂ ਇੱਕ ਦੂਜੇ ਨੂੰ ਪਹਿਲਾਂ ਪੁਰਾਣੇ ਜਾਣਦੇ ਸੀ ਇਸ ਕੰਮ ਵਿੱਚ ਮਲਬਜ਼ ਹੈਗੇ ਆ ਤੇ ਫਿਰ ਉਹ ਇੱਕ ਦੂਸਰੇ ਨਾਲ ਤੇ ਲਿੰਕ ਆਈ ਜਾਂਦੇ ਆ ਬਾਕੀ ਹੋਰ ਕਿਸੇ ਕ੍ਰਾਈਮਸ ਜੁੜੇ ਹੋਏ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਅਜੇ ਪਸ਼ੂਕੜਾਂ ਜਿੰਨੀ ਕੁ ਮੋੜਲੀ ਪਤਾ ਲੱਗੀ ਤੁਹਾਨੂੰ ਦੱਸ ਤੀ ਹੈ ਤੇ ਬਾਕੀ ਹੋਰ ਜਿਹੜੀ ਕ੍ਰਿਮੀਨਲ ਪਸ਼ੂਕੜ ਚ ਕਈ ਵਾਰੀ ਉਹਨਾਂ ਚ ਵੀ ਇਹਨਾਂ ਦੀ ਸਾਹ ਗਾਠ ਹੁੰਦੀ ਉਹ ਹੋਣਾ ਹੀ ਪਤਾ ਕਰਾਂਗੇ ਦੇ ভিতর ਰਹਿੰਦੇ ਹੋ ਕੁਝ ਲੋਕ ਵੀ ਲਈ ਜਿੱਥੇ ਪ੍ਰਾਪਰਟੀ ਹੁੰਦੀ ਹੈ ਨਾ ਜੀ ਉੱਥੇ ਹੀ ਹੁੰਦੀ ਹੈ ਬਿਲਕੁਲ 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 ਆਇਡੈਂਟੀਫਾਈ ਅਸੀਂ ਕਰਕੇ ਉੱਥੇ ਤੇ ਜਿਹੜੀਆਂ ਸੰਬੰਧਤ ਜਿਹੜੀ ਤੇ ਫ੍ਰੀਜ਼ ਕਰਦੀ ਹੈ ਕੰਪੀਟੈਂਟ ਅਥਾਰਟੀ ਹੋ ਕੇ ਹੈਗੀ ਹੈ ਜੀ ਦਿੱਲੀ ਐਨਡੀਪੀਏ ਸੈਕਟਰ ਦੀ ਉਹ ਅਸੀਂ ਆਇਡੈਂਟੀਫਾਈ ਕਰਕੇ ਉੱਥੇ ਕੇਸ ਬਣਾ ਕੇ ਭੇਜਦੇ ਆ ਉਹ ਆਰਡਰ ਕਰਦੇ ਨੇ ਕਿ ਉੱਥੇ ਜਾ ਕੇ ਅਸੀਂ ਫ੍ਰੀਜ਼ਿੰਗ ਆਰਡਰ ਜਾਨੀ ਕਿ ਘਰ ਦੇ ਬਾਹਰ ਚਸਪਾ ਕਰਦੇ ਆ ਫਿਰ ਉੱਥੇ ਦੀਆਂ ਜਿਹੜੀਆਂ ਰੈਲੇਵੈਂਟ ਅਥਾਰਟिटीज ਨੇ ਚਾਹੇ ਉਹ ਰੈਵਨਿਊ ਅਥਾਰਟिटीज ਨੇ ਚਾਹੇ ਜੋ ایਓ ਦੇ ਅੰਦਰਾਂ ਦੀ ਪ੍ਰਾਪਰਟੀ ਉਹਨਾਂ ਨੂੰ ਵੀ ਨ ਸਪਸਟ ਸਰੀਆ ਮੇਰੇ ਕ੍ਰਾਈਮ ਹੰਡਰਸ ਤੋਂ ਮੁਸਲਮਾਨ ਰੋਡਮਾਨ ਕਾਠੋਵੇ ਇਹਨਾਂ ਸਿੱਧੇ ਇੱਛਾ ਹਸਣੋ ਇਹਨਾਂ ਚ ਮੁਸਲਮਾਨ ਰੋਡਮਾਨ ਨੂੰ ਨਾਂ ਲਾ ਕੇ ਕੰਮ ਪਕਸਾਇਆ ਜਾ ਰਿਹਾ ਹੈ ਕੋਦੇ ਵਿੱਚ ਕੀ ਇਹਨਾਂ ਦਾ ਮਕਸਦ ਹੈ ਇਹ ਹੈ ਜੀ ਤੁਸੀਂ ਅਜੀਬੋ ਗਰੀ ਵੀ ਵੈਸੇ ਗੱਲ ਮੈਂ ਜਿੰਨੇ ਕ੍ਰਾਈਮ ਹੀ ਤਾਂ ਤੇ ਕੋਈ ਧਰਮ ਹੀ ਨਹੀਂ ਮੋਸਟ ਸੈਕੂਲਰ ਮੈਨੂੰ ਲੱਗਦਾ ਇਹ ਧੰਦਾ ਹੈਗਾ ਜੀ ਇਹ ਤੇ ਜਿਵੇਂ ਤੇ ਬੰਦੇ ਦੀ ਇੰਡੀਵਿਡਿਊਅਲ ਕਾਲ ਹੈ Hindu ਵੀ ਸਿੱਖ ਵੀ ਮੁਸਲਮਾਨ ਇਸਾਈ ਕੋਈ ਵੀ ਹੋ ਸਕਦਾ ਹੈਗਾ ਐਸ ਸੱਚ ਤੇ ਕੋਈ ਨਹੀਂ ਬਾਦਲੇ ਰੋਏਗੇ ਜਿਹੜੇ ਦੇਖੋ ਜੀ ਮੈਂ ਇਥੇ 5 ਮਹੀਨੇ ਮੈਨੂੰ ਤਕਰੀਬਨ ਇਥੇ ਹੋ ਗਏ ਆ ਜੀ ਤਾਂ ਜਿੰਨੇ ਕੇ ਹੀ ਫੜੇ ਨੇ ਬੰਦੇ 40 ਕਿਲੋ ਵਾਲੇ ਵੀ ਫੜੇ ਨੇ ਜਿੱਦਾਂ ਪਛੇ ਜੇ ਇਹਨਾਂ ਨੇ CIA 1 ਨੇ 500 ਗ੍ਰਾਮ ਵਾਲਾ ਵੀ ਫੜਿਆ ਹੈਗਾ 553 ਸੌਰੀ ਗ੍ਰਾਮ ਵਾਲਾ ਤੇ ਆ ਹੁਣ ਆ ਫੜੇ ਨੇ ਜਿੰਨੇ ਕੇ ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਨੇ ਉਹ ਉਹਦੇ ਵਿੱਚ ਕੋਈ ਇੰਦਾ ਧਰਮ ਵਾਲਾ ਐਂਗਲ ਤੇ ਨਹੀਂ ਹੈ ਡੈਸਟੀਨੇਸ਼ਨ ਕਿਸ ਕਿੱਥੇ ਜਾ ਰਹੀ ਸੀ ਹੈ ਡੈਸਟੀਨੇਸ਼ਨ ਕਿਸ ਕਿੱਥੇ ਹੈ ਇੱਥੇ ਆਪਣੇ ਬਠਿੰਡੇ ਦੇ ਸਪਲਾਈ ਕਰਨਾ ਮੈਂ ਜਿੱਦਾਂ ਕਹਿ ਰਿਹਾ ਹਾਂ ਨਾ ਹੁਣ ਅੱਜ ਰਿਮਾਂਡ ਅਸੀਂ ਲੈ ਕੇ ਫਿਰ ਪਤਾ ਕਰਾਂਗੇ ਕਿ ਗਾਂ ਇਹਦੇ ਉਹ ਫਾਰਵਰਡ ਲਿੰਕੇਜਿਸ ਆਪਾਂ ਨੂੰ ਕਹਿੰਨੇ ਆ ਕਿਉਂਕਿ ਕਿਹੜੇ-ਕਿਹੜੇ ਬੰਦੇ ਨੇ ਫਿਰ ਉਹ ਵੀ ਆਇਡੈਂਟੀਫਾਈ ਹੋ ਜਾਣਗੇ ਜਿਹੜੇ ਐਨਆਰਆਈ ਅੱਗੇ ਲੈ ਕੇ ਗਾਂ ਵੇਚਦੇ ਸੀ ਸਰ ਜਿਵੇਂ ਤੁਸੀਂ ਕਿਹਾ ਵੀ ਵੈਲ ਕੁਆਲੀਫਾਈਡ ਸੀਗਾ ਜਤਿੰਦਰ ਸਿੰਘ ਜਤਿੰਦਰ ਸਿੰਘ ਵੀ ਇਹ ਬੇਸਿਕ ਇਹ ਨਸ਼ੇ ਪੱਤੇ ਦਾ ਵੇਚਣ ਦਾ ਕੰਮ ਕਰ ਰਹੇ ਸੀਗੇ ਕੋਈ ਹੋਰ ਵੀ ਇਹਨਾਂ ਦੇ ਕੰਮ ਕੀਰਾਂ ਤੇ ਪੜਾਈ ਕਰਦਾ ਪਿਆ ਸੀ ਜਿੰਨਾ ਕੋ ਨੇ ਦੱਸਿਆ ਇੱਕਾ ਤੇ ਕਹਿੰਦਾ ਮੈਂ ਪੀ ਐਚ ਡੀ ਦੇ ਐਡਮਿਸ਼ਨ ਵੀ ਲੈਣ ਲੱਗਾ ਸੀ ਐਮ ਐਸ ਸੀ ਵਾਲਾ ਹੀ ਹਨਾ ਜੀ ਸੋ ਬਾਕੀ ਨਾਲ ਨਾਲ ਇਹ ਵੀ ਕਰੀ ਜਾ ਰਹੀ ਸੀ ਹੁਣ ਬਾਕੀ ਫਿਰ ਮੈਂ ਬੇਨਤੀ ਇਹ ਕਰਦਾ ਕਿ ਇਹ ਮਡਲੀ ਜਿਹੜੀ ਕਿ ਟਾਈਮ ਥੋੜਾ ਹੁੰਦਾ ਪ੍ਰੀਲੀਮੀਨਰੀ ਜਿਹੜੀ ਇੰਟਰੋਗੇਸ਼ਨ ਆ ਉਹਦੇ ਚ ਜੋ ਸਾਹਮਣੇ ਆਇਆ ਉਹ ਤੁਹਾਨੂੰ ਦੱਸਿਆ ਇਸ ਤੋਂ ਗਾਰੰਟੀ ਹੈ ਹਾਂ ਹੁਣ ਰਿਮਾਂਡ ਲੈ ਕੇ ਬਿਲਕੁਲ ਡਿਟੇਲ ਚ ਜਿਹੜੀ ਹੈਗੀ ਆ ਉਹ ਪਤਾ ਪੁੱਛ ਕੇ ਇਸ ਤੇ ਪਤਾ ਲੱਗੇ ਜਦੋਂ ਤੱਕ ਨਾ ਜਦੋਂ ਤੱਕ ਹੋ ਰਹੀ ਜੀ ਇਸ ਤੋਂ ਇਹ ਯੂਰ ਬਲੋਕਿੰਗ ਹੈ ਸਟੂਡੈਂਟ ਡਿਪਾਰਟਮੈਂਟ ਉਹ ਨਹੀਂ ਇਹ ਵੀ ਮਰ ਗਿਆ ਜੇ ਬਲਾਈ ਦੇ ਕੋਈ ਹੁੰਦਾ ਕਿ ਜਿਵੇਂ ਆ ਮੈਨਾ ਚੰਦਾ ਕੇਸ ਹੋਵੇ ਲੋਰ ਹੋਸੀ ਇਨਵੈਸਟੀਗੇਸ਼ਨ ਕਰਦੇ ਤਾਂ ਹੋ ਲੇਕਿਨ ਉਸ ਇਨਵੈਸਟੀਗੇਸ਼ਨ ਵਾਸਤੇ ਤੁਸੀਂ ਸਪੈਸ਼ਲ ਕਦੇ ਪ੍ਰੈਸ ਨੂੰ ਕਦੇ ਇਨਵਾਈਟ ਕੀਤਾ ਕਿ ਤਾਂ ਕਿ ਆਹ ਜੀ ਇਨਵੈਸਟੀਗੇਸ਼ਨ ਵਿਦਨ ਦਾ ਸਕਸਟ ਸਿਗਮੈਂਟ ਆਇਆ ਹੋਏ ਹੈ ਉਹ ਡ੍ਰੌਪ ਇਤਨਾ ਜੀ ਕਿ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਬੈਸਟ ਇਟਸ ਡਨ ਇਨ ਦੀ ਬੈਕਗਰਾਉਂਡ ਤੁਹਾਨੂੰ ਕੋ ਜੋ ਸਾਹਮਣੇ ਆਉਂਦਾ ਨਾ ਜੀ ਉਹ ਜਿਹੜੀ ਆਂਦੀ ਜਿੱਦਾਂ ਆਈਸਬਰਗ ਕਹਿੰਦੇ ਟਿਪ ਆਫ ਦੀ ਆਈਸਬਰਗ ਹੀ ਹੁੰਦੀ ਹੈ ਹੁਣ ਜੇ ਅਸੀਂ ਸਾਰੀ ਕੱਲੋ ਕੱਲੀ ਨਾਲੋਂ ਨਾਲ ਇਨਵੈਸਟੀਗੇਸ਼ਨ ਰਿਵੀਲ ਕਰ ਕਾਨਫਰੈਂਸ ਕਰਕੇ ਜਾਂ ਵੈਸੇ ਵੀ ਰਿਵੀਲ ਕਰੀ ਜਾਂ ਜਿਹੜਾ ਮੁਜਰਮ ਹੁੰਦਾ ਉਹਦੇ ਵੀ ਜਾਨੀ ਕਿ ਉਹ ਵੀ ਇਸ ਚੀਜ਼ਾਂ ਨੂੰ ਤਾਂ ਟੀਵੀ ਦੇਖਦਾ ਅਖਬਾਰ ਪੜ੍ਹਦਾ ਸੋ ਉਹ ਸਤਰਕ ਹੋ ਜਾਂਦਾ ਇਹ ਮੁਜਰਮ ਵੀ ਫੜਨਾ ਹੈ ਉਹਦਾ ਪਿੱਛਾ ਵੀ ਕਰਨਾ ਹੈ ਕਿਹੜਾ ਕਿਹੜਾ ਤੇ ਫਿਰ ਤਾਂ ਅਸੀਂ ਉਸ ਚੀਜ਼ ਨੂੰ ਬਾਲਾ ਜਿਹਨੂੰ ਕਹਿੰਦੇ ਜਗ ਜਾਹਰ ਨਹੀਂ ਕਰਦੇ ਜਿਹੜੇ ਹਾਂ ਮੌਕੇ ਤੇ ਫੜੇ ਗਏ ਹੈਗੇ ਉਹਦੀ ਤੇ ਅਸੀਂ ਡੈਫੀਨਿਟਲੀ ਕਰਦੇ ਹੈਗੇ ਜਤਿੰਦਰ ਵੀ ਹੈਗਾ ਜੀ ਇੱਕ ਜਿਹੜਾ ਦੂਸਰਾ ਵੀ ਹੈਗਾ ਕਿਹੜਾ ਵਿਨੋਦ ਵਿਨੋਦ ਹੈਗਾ ਵੀ ਹੈ ਹਾਂਜੀ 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 ਬਾਕੀਆਂ ਨੇ ਜੇ ਪਤਾ ਕਰਨੇ ਆ ਕਿ ਕਿੰਨੇ ਇਹ ਤੇ ਫਿਰ ਜਿੰਨੇ ਦੱਸਿਆ ਨਾ ਕਿ ਮੈਂ ਐਮਐਸਸੀ ਕੀਤੀ ਹੈ ਪੀਜੀਡੀ ਐਡਮਿਸ਼ਨ ਲੈਣ ਦੇ ਆ ਦੂਜਾ ਕਹਿੰਦਾ ਉਹ ਆ ਸੋ ਇਹ ਕਹਾਣੀ ਹੈ ਇੱਕ ਤਾਂ ਜਿੰਨੂੰ ਕੀ ਕਹਿੰਦੇ ਆ ਮੇਨ ਨਾਲ ਜਿਹੜੇ ਆਪਾਂ ਕਹਿੰਨੇ ਆ ਜਿੰਨੂੰ ਆਪਾਂ ਐਮਐਸਸੀ ਇਹ ਥੋੜੀ ਚਿਰ ਪਹਿਲਾਂ ਹੀ ਆਇਆ ਬਾਹਰ ਆ ਕੇ ਤੇ ਫਿਰ ਮਹੀਨਾਦ ਉਹ ਹੀ ਹੋਏ ਤੇ ਫਿਰ ਆ ਕੇ ਫਿਰੇ ਕਰਨਾ ਪਿਆ